Punjab ਸਰਕਾਰ ਨੇ ਨਸ਼ੇ ਤਸਕਰਾਂ ਖਿਲਾਫ ਲਗਾਤਾਰ ਸਖਤ ਰੁੱਖ ਅਪਣਾਇਆ ਹੋਇਆ ਹੈ। ਲਹਿਰਾ ਗਾਗਾ ਦੇ ਪਿੰਡ ਹਰਿਆਊ ਵਿਖੇ ਨਸ਼ਿਆਂ ਵਿਰੁੱਧ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਪੀਲਾ ਪੰਜਾ ਚਲਾਇਆ। ਐਸਪੀ ਰਜੇਸ਼ ਛਿੱਬਰ ਸੰਗਰੂਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਹਰਿਆਊ ਵਿਖੇ ਦੋ ਵਿਅਕਤੀਆਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਸਨ ਅਤੇ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮਾਮਲੇ ਦਰਜ ਸਨ, ਜਿਸ ਦੇ ਚੱਲਦੇ ਇਹ ਕਾਰਵਾਈ ਕੀਤੀ ਗਈ ਹੈ।
ਅੱਜ ਬੀਡੀਪੀਓ ਦਫ਼ਤਰ ਵੱਲੋਂ ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ, ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ ਸ਼ਿਕਾਇਤ ਸੀਗੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ। ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਣੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ। ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ। ਇਹਨਾਂ ਦੇ ਖਿਲਾਫ ਅਸੀਂ 110 ਦੇ ਕੈਲੰਡਰ ਵੀ ਦਿੱਤੇ ਹੋਏ ਨੇ ਤੇ ਇਸ ਜੋ ਸ਼ਿਕਾਇਤ ਆਈ ਸੀਗੀ ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਨਸ਼ਿਆਂ ਵਿਰੁੱਧ ਜਿਹੜੀ ਚੱਲ ਰਹੀ ਹੈ ਜੰਗ, ਉਸ ਨੂੰ ਲੈ ਕੇ ਕੀਤਾ ਗਿਆ ਇਹ ਮੇਨ?
ਇਹ ਬਿਲਕੁਲ ਜੀ, ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਯੁੱਧ, ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ 12 ਪਰਚੇ ਤੇ ਜਿਹੜਾ ਹੈਗਾ ਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ 3-4 ਪਰਚੇ ਨੇ।
ਜੀ। ਠੀਕ ਹੈ।
Punjab ਸਰਕਾਰ ਨੇ ਨਸ਼ੇ ਤਸਕਰਾਂ ਖਿਲਾਫ ਲਗਾਤਾਰ ਸਖਤ ਰੁੱਖ ਅਪਣਾਇਆ ਹੋਇਆ ਹੈ। ਲਹਿਰਾ ਗਾਗਾ ਦੇ ਪਿੰਡ ਹਰਿਆਊ ਵਿਖੇ ਨਸ਼ਿਆਂ ਵਿਰੁੱਧ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਪੀਲਾ ਪੰਜਾ ਚਲਾਇਆ। ਐਸਪੀ ਰਜੇਸ਼ ਛਿੱਬਰ ਸੰਗਰੂਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਹਰਿਆਊ ਵਿਖੇ ਦੋ ਵਿਅਕਤੀਆਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਸਨ ਅਤੇ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮਾਮਲੇ ਦਰਜ ਸਨ, ਜਿਸ ਦੇ ਚੱਲਦੇ ਇਹ ਕਾਰਵਾਈ ਕੀਤੀ ਗਈ ਹੈ।
ਅੱਜ ਬੀਡੀਪੀਓ ਦਫ਼ਤਰ ਵੱਲੋਂ ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ, ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ ਸ਼ਿਕਾਇਤ ਸੀਗੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ। ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਣੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ। ਇਹਨਾਂ ਦੇ ਖਿਲਾਫ ਅਸੀਂ 110 ਦੇ ਕਲੰਦਰ ਵੀ ਦਿੱਤੇ ਹੋਏ ਨੇ ਤੇ ਇਸੇ ਜੋ ਸ਼ਿਕਾਇਤ ਆਈ ਸੀਗੀ ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਨਸ਼ਿਆਂ ਵਿਰੁੱਧ ਜਿਹੜੀ ਚੱਲ ਰਹੀ ਹੈ ਜੰਗ, ਉਸ ਨੂੰ ਲੈ ਕੇ ਕੀਤਾ ਗਿਆ ਇਹ ਮੇਨ?
ਇਹ ਬਿਲਕੁਲ ਜੀ, ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ, ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਯੁੱਧ, ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ 12 ਪਰਚੇ ਤੇ ਜਿਹੜਾ ਹੈਗਾ ਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ 3-4 ਪਰਚੇ ਨੇ।
ਜੀ। ਠੀਕ ਹੈ।